ਭਾਜੀ, ਟੂਟੀ ਚੱਲ ਰਹੀ ਆ?
ਚੱਲੀ ਜਾ ਰਹੀ ਹੈ ਵੀਰੇ, ਇੱਕਣਾ ਹੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਚੱਲਦੇ ਨੂੰ ਭਾਜੀ?
20 ਮਿੰਟ ਤਾਂ ਸਾਨੂੰ ਬੈਠੇ ਨੂੰ ਹੋ ਗਏ।
ਇਹ ਕੀ ਪੈਪ ਲਾਇਆ ਹੋਇਆ ਸੀਗਾ ਇਸ ਟੂਟੀ ਨੂੰ?
ਨਹੀਂ ਵੀਰੇ, ਇੱਦਾਂ ਖੁੱਲੀ ਹੋ ਜਾਂਦੀ ਉਹ।
ਇੱਦਾਂ ਹੀ ਖੁੱਲੀ ਆ?
ਅਸੀਂ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਬੰਦ ਨਹੀਂ ਹੋਈ।
ਆਪਾਂ ਟਰਾਈ ਕਰ ਲੈਂਦੇ ਆ ਨਾ ਜੇ ਬੰਦ ਹੁੰਦੀ ਆ।
ਟਰਾਈ ਕਰ ਲਓ।
ਖਰਾਬ ਆ ਨਾ ਵੈਸੇ, ਹੈ ਨਾ?
ਖਰਾਬ ਹੈ, ਖਰਾਬ।
ਪਲਾਸਟਿਕ ਦੀ ਟੂਟੀ ਲੱਗੀ ਹੋਈ ਆ। ਬਾਈ, ਮਾੜਾ ਜਿਹਾ ਅੱਗੇ ਨੂੰ ਆਇਓ, ਇੱਕ ਮਿੰਟ, ਇੱਕ ਮਿੰਟ ਅੱਗੇ ਨੂੰ ਆਇਓ। ਗੱਲਬਾਤ ਵੀਰਿਓ, ਮੈਂ ਇਸ ਟਾਈਮ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਵਿੱਚ ਸੀਗਾ ਤੇ ਮੈਂ ਉਧਰੋਂ ਆ ਰਿਹਾ ਸੀਗਾ ਤੇ ਮੈਂ ਦੇਖਿਆ ਕਿ ਇੱਥੇ ਪਾਣੀ ਨਾ, ਆ ਪਾਣੀ ਦਿਖਾ ਦਿਓ, ਪਾਣੀ ਮਤਲਬ ਰੁੜ ਰਿਹਾ, ਪਰ ਇੱਥੇ ਨਿਗਰਾਨੀ ਵਾਲਾ ਮੇਰੇ ਹਿਸਾਬ ਨਾਲ ਕੋਈ ਨਹੀਂ ਹੈਗਾ। ਵੀ ਮੈਨੂੰ ਲੱਗਦਾ ਵੀ 10 ਮਿੰਟ ਹੋ ਗਏ, ਪਾਣੀ ਵੇਸਟ ਹੋ ਰਿਹਾ ਸਾਡੇ ਪੰਜਾਬ ਦਾ, ਕਿਉਂਕਿ ਬੂੰਦ ਬੂੰਦ ਇੱਕ ਕੀਮਤੀ ਅੱਜ ਦੇ ਟਾਈਮ ਦੇ ਵਿੱਚ। ਔਰ ਜੇ ਮੈਂ ਫਿਰ ਸੈਕੰਡਲੀ ਦੂਜੀ ਲੋਟ ਆ ਜਾਂਦਾ ਨਾ ਕਿ ਇੱਥੇ ਜਿਹੜੇ ਕਰਮਚਾਰੀ ਨੇ ਉਹਨਾਂ ਦੀਆਂ ਤਨਖਾਹਾਂ ਲੱਖਾਂ ਦੇ ਵਿੱਚ ਹੋਣਗੀਆਂ ਮੇਰੇ ਹਿਸਾਬ ਨਾਲ, ਔਰ ਜਿਹੜਾ ਇੱਧਰਲਾ ਏਰੀਆ ਹੋਊਗਾ ਕੋਈ, ਉਹਦੀ ਵੀ ਕਿਸੇ ਨਾ ਕਿਸੇ ਨੂੰ ਤਾਂ ਨਿਗਰਾਨੀ ਦਿੱਤੀ ਉਹ ਹੋਊਗੀ ਕਿ ਵੀ ਤੂੰ ਭਾਈ ਇੱਧਰ ਨਿਗਾਹ ਰੱਖਣੀ ਹੈ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਹੈਗਾ। ਪਰ ਵੀਰਿਓ, ਇੱਥੇ ਕੋਈ ਨਹੀਂ ਦੇਖਦਾ ਕੀ ਹੁੰਦਾ ਕੀ ਨਹੀਂ ਹੁੰਦਾ ਹੈਗਾ। ਹੁਣ 10 ਮਿੰਟ ਬਾਈ ਹੋਣੀ ਦੱਸ ਰਿਹਾ ਕਿ 10 ਮਿੰਟ ਹੋ ਗਏ ਨਾ ਤਕਰੀਬਨ ਚੱਲਦੀ ਨੂੰ।
20 ਮਿੰਟ ਸਾਨੂੰ ਬੈਠੇ ਨੂੰ ਹੋ ਗਏ ਤਕਰੀਬਨ।
20 ਮਿੰਟ ਤੁਹਾਨੂੰ ਹੋ ਗਏ ਇੱਥੇ ਬੈਠਿਆਂ ਨੂੰ, 20 ਮਿੰਟ ਤੋਂ ਪਾਣੀ ਆਪਣਾ ਨਿਕਲ ਰਿਹਾ।
ਹਾਂ, ਚੱਲ ਰਿਹਾ।
ਬਾਈ, ਗੱਲਬਾਤ ਇਹ ਆ ਕਿ ਮੰਤਰੀਆਂ ਦੀਆਂ ਜਿਹੜੀਆਂ ਤਨਖਾਹਾਂ ਨੇ ਲੱਖਾਂ ਦੇ ਵਿੱਚ ਨੇ, ਉਹਨਾਂ ਨੂੰ ਸੁੱਖ ਸਹੂਲਤਾਂ ਲੱਖਾਂ ਦੇ ਵਿੱਚ ਨੇ, ਔਰ ਜਿਹੜੇ ਸਰਕਾਰੀ EMPLOYE ਹੁੰਦੇ ਨੇ ਉਹਨਾਂ ਨੂੰ ਲੱਖਾਂ ਦੇ ਵਿੱਚ ਤਨਖਾਹ ਮਿਲਦੀ ਆ। ਮੈਂ ਫੇਰ ਉੱਥੇ ਹੀ ਆ ਜਾਂਦਾ ਕਿ ਉਹਨਾਂ ਨੂੰ ਭੱਤੇ ਵੀ ਲੱਖਾਂ ਦੇ ਵਿੱਚ ਮਿਲਦੇ ਨੇ ਔਰ ਵੱਡੇ ਵੱਡੇ ਮੁਆਵਜ਼ੇ ਵੀ ਦਿੱਤੇ ਜਾਂਦੇ ਨੇ, ਸਾਰੀਆਂ ਫੈਸਿਲਿਟੀਆਂ ਮਿਲਦੀਆਂ ਸਰਕਾਰੀ ਮੁਲਾਜ਼ਮਾਂ ਨੂੰ। ਹੁਣ ਇੱਧਰ ਨੂੰ ਆਇਆ ਵੀਰੇ, ਇਹ ਸਰਕਾਰੀ ਹਸਪਤਾਲ ਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ। ਇਹ ਸਮਝ ਲਓ ਵਰਲਡ ਦੀ ਮਹਿੰਗੀ ਧਰਤੀ ਦਾ ਹਸਪਤਾਲ ਆ ਜੀ, ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ। ਇਹ ਟੂਟੀ ਮੇਰੇ ਹਿਸਾਬ ਨਾਲ ਪਲਾਸਟਿਕ ਦੀ ਟੂਟੀ ਲਾਈ ਹੋਈ ਆ। ਮੰਤਰੀਆਂ ਨੂੰ ਤਨਖਾਹਾਂ ਲੱਖਾਂ ਦੇ ਵਿੱਚ, ਜਿਹੜੇ ਸਰਕਾਰੀ EMPLOYE ਹੁੰਦੇ ਨੇ ਉਹਨਾਂ ਨੂੰ ਤਨਖਾਹਾਂ ਲੱਖਾਂ ਦੇ ਵਿੱਚ, ਪਰ ਜਿੱਥੇ ਮਤਲਬ ਹਸਪੀਟਲ ਆ, ਇੱਥੇ ਕੋਈ ਪੇਸ਼ੈਂਟ ਆਊਗਾ, ਇਲਾਜ ਕਰਾਉਣ ਲਈ ਆਊਗਾ, ਵੀ ਮਤਲਬ ਸਹੂਲਤਾਂ, ਚਲੋ ਸਹੂਲਤਾਂ ਮਿਲਦੀਆਂ ਨਹੀਂ ਮਿਲਦੀਆਂ ਇਹ ਤਾਂ ਇੱਥੇ ਦੇ ਲੋਕ ਹੀ ਬਾਈ ਕਮੈਂਟ ਕਰਕੇ ਦੱਸ ਦਿਓ ਵੀ ਸਿਵਲ ਹਸਪੀਟਲ ਦੇ ਵਿੱਚ ਤੁਹਾਨੂੰ ਸਾਰੀਆਂ ਸਰਕਾਰੀ ਸਹੂਲਤਾਂ ਮਿਲਦੀਆਂ ਜਾਂ ਨਹੀਂ ਮਿਲਦੀਆਂ ਹੈਗੀਆਂ। ਆ ਪਲਾਸਟਿਕ ਦੀ ਟੂਟੀ, ਇਹ 20-30 ਰੁਪਏ ਦੀ ਟੂਟੀ ਹੋਊਗੀ। ਕੀ ਗੱਲ, ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਮੈਂ ਪੁੱਛਣਾ ਚਾਹੁੰਦਾ MLA ਸਾਹਿਬ ਨੂੰ, ਜਿੱਥੇ ਹੋਰ ਅਧਿਕਾਰੀਆਂ ਨੂੰ ਲੱਖਾਂ ਰੁਪਏ ਦੇ ਵਿੱਚ ਤਨਖਾਹਾਂ ਦਿੱਤੀਆਂ ਜਾਂਦੀਆਂ, ਕੀ ਗੱਲ ਇੱਥੇ ਇੱਕ ਸਟੀਲ ਦੀ ਜਾਂ ਫਿਰ ਮਤਲਬ ਲੋਹੇ ਦੀ ਲਾ ਲਓ ਜਾਂ ਕੋਈ ਹੋਰ ਵਧੀਆ ਕੁਆਲਿਟੀ ਦੀ ਇੱਕ ਟੂਟੀ ਨਹੀਂ ਲੱਗ ਸਕਦੀ ਹੈਗੀ? ਕਿਆ ਯਾਰ ਇਹ ਗੱਲ ਕਰਦੇ ਆ ਤੁਸੀਂ, ਚੰਨੀ ਸਾਹਿਬ ਕਹਿੰਦੇ ਹੁੰਦੇ, ਕਿਆ ਗੱਲ ਕਰਦੇ ਆ ਯਾਰ, ਇਹ 20 ਰੁਪਏ ਦੀ ਟੂਟੀ ਲਾਈ ਹੋਈ ਆ, ਨਾ ਇਹ ਬੰਦ ਹੁੰਦੀ ਆ ਨਾ ਇਹ ਕੁਛ ਹੁੰਦੀ ਆ, ਕਿਆ ਯਾਰ ਗੱਲ ਕਰਦੇ ਆ ਤੁਸੀਂ, ਇਹ ਹਾਲ ਆ।
ਜਿੱਥੇ ਮੇਰੇ ਹਿਸਾਬ ਨਾਲ ਸਭ ਨਾਲੋਂ ਵਧੀਆ ਸਾਨੂੰ ਫੈਸਿਲਿਟੀਆਂ ਦੇਣ ਦਾ ਸਰਕਾਰਾਂ ਨੂੰ ਚਾਹੀਦਾ ਕਿ ਦੇਣੀਆਂ ਚਾਹੀਦੀਆਂ, ਉੱਥੇ ਦੀਆਂ ਟੂਟੀਆਂ ਆਹ ਕਬਾੜ ਦੀਆਂ ਲਾਈਆਂ ਹੋਈਆਂ 20-20 ਰੁਪਏ ਦੀਆਂ, ਪਤਾ ਨਹੀਂ ਆਹ ਤੀਏ ਚੌਥੇ ਦਿਨ ਖਰਾਬ ਹੋ ਜਾਂਦੀਆਂ। ਹੁਣ ਬਾਈ ਪਾਣੀ ਦਿਖਾ ਦਿਓ, ਆਹ ਟੋਭਾ ਭਰਿਆ ਹੋਇਆ, ਆਹ ਪਾਣੀ ਭਰਿਆ ਹੋਇਆ। ਔਰ ਇੱਕ ਦਿਨ ਸਾਨੂੰ ਨਾ ਇੱਥੇ ਅਸੀਂ ਪਾਣੀ ਦੇ ਰਹੇ ਸੀਗੇ ਉੱਧਰ ਪਾਈਪ ਲਾ ਕੇ, ਕੋਈ ਅਧਿਕਾਰੀ ਬੋਲਣ ਲੱਗ ਗਿਆ, "ਜੀ ਤੁਸੀਂ ਪਾਣੀ ਲਾ ਰਹੇ ਹੋ।" ਮੈਂ ਫਿਰ ਉਹਨੂੰ ਸਮਝਾਇਆ ਪੰਜਾਬੀ ਦੇ ਵਿੱਚ, "ਬਾਈ ਮੇਰੇ ਬੂਟੇ ਲੱਗੇ ਹੋਏ, ਮੈਂ ਤਾਂ ਪਾਣੀ ਲਾ ਰਿਹਾ।" ਕੀ ਗੱਲ ਅੱਜ ਉਸ ਅਧਿਕਾਰੀ ਨੂੰ ਇਹ ਦਿਖਿਆ ਨਹੀਂ ਹੈਗਾ ਕਿ ਇਹ ਘੱਟੋ ਘੱਟ 20, ਨੌਜਵਾਨ ਦੱਸ ਰਹੇ ਨੇ, 20 ਮਿੰਟ ਹੋ ਗਿਆ ਪਾਣੀ ਚੱਲਦੇ ਨੂੰ, ਪਾਣੀ ਦਾ ਵਹਾਅ ਇਹ ਵੇਸਟ ਆਫ ਹੋ ਰਿਹਾ ਪੰਜਾਬ ਦਾ ਪਾਣੀ, 20 ਮਿੰਟ ਹੋ ਗਏ। ਕੀ ਗੱਲ ਇਹ ਕਿਸੇ ਨੂੰ ਦਿਖਿਆ ਨਹੀਂ ਹੈਗਾ? ਇਹ ਮੇਰੇ ਹਿਸਾਬ ਨਾਲ ਕਿਸੇ ਨੂੰ ਵੀ ਨਹੀਂ ਦਿਖਣਾ ਹੈਗਾ, ਕਿਉਂਕਿ ਆਹ ਚੀਜ਼ਾਂ, ਇਹ ਟੂਟੀਆਂ ਜਿਹੀਆਂ ਜਿਹੜੀਆਂ ਪਲਾਸਟਿਕ ਦੀਆਂ 20-20 ਰੁਪਏ ਦੀਆਂ ਟੂਟੀਆਂ ਤਾਂ ਇਹ ਕਿਸੇ ਨੂੰ ਨਹੀਂ ਦਿਖਣੀਆਂ ਹੈਗੀਆਂ, ਬਾਕੀ ਸਾਰਾ ਕੁਝ ਦਿਖ ਜਾਂਦਾ। ਅਮਨ ਜ਼ਰੂਰ ਦਿਖ ਜਾਂਦਾ, ਅਮਨ ਦੀ ਐਕਟੀਵਿਟੀ ਇੱਥੇ ਕੀ ਹੋ ਰਹੀ ਹੈ ਕੀ ਨਹੀਂ, ਅਮਨ ਕਿੱਥੇ ਜਾ ਰਿਹਾ ਕਿੱਥੇ ਨਹੀਂ ਜਾ ਰਿਹਾ ਹੈਗਾ, ਉਹ ਸਭ ਨੂੰ ਦਿਖ ਜਾਂਦਾ ਹੁੰਦਾ। ਨੈਗੇਟਿਵ ਕਮੈਂਟ ਨਾ ਜਿਹੜੇ, ਪੋਜ਼ਿਟਿਵ ਤਾਂ ਨਹੀਂ ਕਰਨੇ ਹੁੰਦੇ ਮੇਰੀ ਵੀਡੀਓ ਤੇ ਕਿਸੇ ਨੇ ਆ ਕੇ, ਜਦੋਂ ਮੈਂ ਸਿਵਲ ਹਸਪੀਟਲ ਦੇ ਵਿੱਚ ਆਉਂਦਾ, ਨੈਗੇਟਿਵ ਕਮੈਂਟ ਜ਼ਰੂਰ ਕਰਨੇ ਹੁੰਦੇ ਆ ਲੋਕਾਂ ਨੇ ਵੀ ਹਾਂ ਜੀ ਹਾਂ, ਨੈਗੇਟਿਵ ਕਮੈਂਟ। ਤੇ ਹੁਣ ਆਹ ਤੁਹਾਡੇ ਸਾਹਮਣੇ ਇਹ ਗਰਾਊਂਡ ਰਿਐਲਿਟੀ ਹੈ ਕਿ ਪੰਜਾਬ ਦਾ ਪਾਣੀ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਪਾਣੀ ਵੇਸਟ ਹੋ ਰਿਹਾ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨੇ ਸ਼ੇਅਰ ਜ਼ਰੂਰ ਕਰਨਾ। ਕਰ ਦਿਓ ਭਾਜੀ।